ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਭਾਈ ਗੁਰਦਾਸ ਜੀ ਦੇ ਕਥਨ ਅਨੁਸਾਰ ਜ਼ਿਲ੍ਹੇ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਇਸ ਪਵਿੱਤਰ ਧਰਤੀ ਤੇ ਅਵਤਾਰ ਹੋਇਆ, ਉਸ ਵੇਲੇ ਇਸ ਧਰਤੀ ਤੇ ਧਰਮ ਦੀ ਕੀਰਤੀ ਕਰਨ ਵਾਲੇ ਬਹੁਤ ਸੀਗੇ, ਪਰ ਉਹਨਾਂ ਦਾ ਕੀਰਤੀ ਦਾ ਢੰਗ ਆਪਣਾ ਸੀ। ਜਾਤ ਪਾਤ, ਊਚ ਨੀਚ, ਗਰੀਬ ਅਮੀਰ ਦਾ ਫਰਕ ਬਹੁਤ ਵੱਡਾ ਸੀ ਤੇ ਵੱਖ-ਵੱਖ ਧਰਮਾਂ ਦੇ ਸਥਾਨ ਸੀ। ਕੋਈ ਕਹਿੰਦਾ ਸੀ ਰੱਬ ਇੱਧਰ ਵਸਦਾ, ਕੋਈ ਕਹਿੰਦਾ ਸੀ ਉੱਧਰ ਵਸਦਾ। ਗੁਰੂ ਸਾਹਿਬ ਨੇ ਪਵਿੱਤਰ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਉਹ ਪਵਿੱਤਰ ਮੂਲ ਮੰਤਰ ਦੀ ਰਚਨਾ ਕਰਕੇ ਸਮੁੱਚੀ ਲੁਕਾਈ ਨੂੰ ਇੱਕ ਓੰਕਾਰ ਦਾ ਸਿਧਾਂਤ ਬਖਸ਼ਿਆ ਕਿ ਅਕਾਲ ਪੁਰਖ ਇੱਕ ਆ, ਇਹ ਨਾ ਊਚ 'ਚ ਆ ਨਾ ਨੀਚ 'ਚ ਆ, ਨਾ ਇਹ ਵਰਨਵਾਦ ਦੇ ਵਿੱਚ ਆ, ਇਹ ਸੱਚੇ ਦੀ ਕੀਰਤੀ ਆ। ਤੇ ਸਤਿਗੁਰੂ ਜੀ ਨੇ ਸੱਚ ਉਜਾਗਰ ਕਰਕੇ ਮਾਨਸਿਕ ਤੌਰ ਤੇ ਜਿਹੜੀਆਂ ਰੂਹਾਂ ਛੱਡ ਕੇ ਗ੍ਰਹਿਸਤ ਨੂੰ ਦੌੜਦੀਆਂ ਸੀ, ਜਿਹੜੀਆਂ ਰੂਹਾਂ ਸਰੀਰਾਂ ਨੂੰ ਕਸ਼ਟ ਦਿੰਦੀਆਂ ਸੀ, ਜਿਹੜੀਆਂ ਸਰੀਰਾਂ ਨੂੰ ਸਮਾਜ ਦੇ ਵਿੱਚੋਂ ਦੌੜ ਜਾਂਦੇ ਸੀ, ਸਤਿਗੁਰ ਨੇ ਸਾਰਿਆਂ ਨੂੰ ਆਦੇਸ਼ ਕੀਤਾ ਕਿ ਤੂੰ ਭਾਈ ਗੁਰੂ ਕੇ ਸਿੱਖ ਨੇ, ਤੂੰ ਆਪਣੇ ਦਸਾਂ ਨਹੁੰਆਂ ਦੀ ਧਰਮ ਦੀ ਕਿਰਤ ਕਰਨੀ ਆ, ਗ੍ਰਹਿਸਤ ਦਾ ਆਸ਼ਰਮ ਵੀ ਧਾਰਨ ਕਰਨਾ ਤੇ ਤੈਂ ਫਿਰ ਦਸਵੰਧ ਵੀ ਕੱਢਣਾ ਤੇ ਨਾਮ ਵੀ ਜਪਣਾ। ਇਹ ਸਤਿਗੁਰਾਂ ਦਾ ਆਦੇਸ਼ ਸੀਗਾ ਸਿੱਖਾਂ ਨੂੰ। ਤੇ ਗੁਰੂ ਸਾਹਿਬ ਜੀ ਨੇ ਆਪ ਵੀ ਕਰਤਾਰਪੁਰ ਦੀ ਧਰਤੀ ਤੇ ਲੰਬਾ ਅਰਸਾ ਇਸ ਸੰਦੇਸ਼ ਦੀ ਸਿੱਖਿਆ ਸਾਰਿਆਂ ਨੂੰ ਬਖਸ਼ਿਸ਼ ਕੀਤੀ। ਸੋ ਗੁਰੂ ਸਾਹਿਬ ਕਿਰਪਾ ਕਰਨ, ਸਤਿਗੁਰੂ ਜੀ ਨੇ ਇਸ ਗੁਰਸਿੱਖੀ ਦੀ ਜਿਹੜੀ ਸ਼ੁਰੂਆਤ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਪ੍ਰਕਾਸ਼ ਤੋਂ ਹੋਈ, ਦੋ ਸੌ ਉਨਤਾਲੀ ਸਾਲ ਲਗਭਗ ਸਮਾਂ ਸਤਿਗੁਰੂ ਜੀ ਨੇ ਗੁਰੂ ਦਸਮ ਪਾਤਸ਼ਾਹ ਨੇ ਉਹ ਪਵਿੱਤਰ ਸਿਧਾਂਤ ਜਿਹੜਾ ਗੁਰਸ਼ਬਦ ਦਾ ਮੂਲ ਮੰਤਰ ਦੀ ਰਚਨਾ ਤੋਂ ਸ਼ੁਰੂ ਹੋਇਆ ਸੀ, ਅਠਾਰਾਂ ਦਸਵੀਂ ਤੱਕ ਉਹ ਦਮਦਮੇ ਦੀ ਧਰਤੀ ਤੇ ਸੰਪੂਰਨ ਕਰਕੇ ਤੇ ਉਹ ਚੌਦਾਂ ਸੌ ਉਣਹੱਤਰ 'ਚ ਜਿਹੜਾ ਸਤਿਗੁਰੂ ਜੀ ਨੇ ਗੁਰਸ਼ਬਦ ਦਾ ਸਾਨੂੰ ਬਖਸ਼ਿਸ਼ ਕੀਤੀ ਸੀ, ਉਹਦੀ ਸੰਪੂਰਨਤਾ ਕੀਤੀ ਤੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ। ਮੈਂ ਸਮੁੱਚੇ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ ਸਤਿਗੁਰਾਂ ਦੇ ਅਵਤਾਰ ਦਿਹਾੜੇ ਦੀ ਪ੍ਰਕਾਸ਼ ਗੁਰਪੁਰਬ ਦੀ ਬਹੁਤ ਬਹੁਤ ਵਧਾਈ ਦਿੰਦਾ। ਇਹ ਅਸਥਾਨ ਇਕੱਲਾ ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਇੱਥੋਂ ਵੀ ਤੇ ਹਰ ਇੱਕ ਮੈਂ ਦੇਖਦਾ ਕੋਈ ਨਗਰ ਦਾ ਗੁਰਦੁਆਰਾ, ਕੋਈ ਸ਼ਹਿਰ ਦਾ, ਸਾਰੇ nagar kirtan ਸਾਜਦੇ ਆ ਤੇ ਸਾਰੇ ਇਸ ਗੁਰਪੁਰਬ ਨੂੰ ਬੜੀ ਨੀਝ ਨਾਲ ਮਨਾਉਂਦੇ ਆ। ਸੋ ਆਓ ਸਾਰੇ ਇਸ ਗੱਲ ਦਾ ਵੀ ਸੰਕਲਪ ਕਰੀਏ ਕਿ ਗੁਰੂ ਸਾਹਿਬ ਜੀ ਸਾਡੇ ਤੇ ਵੀ ਤਰਸ ਕਰਕੇ ਸਾਨੂੰ ਵੀ ਦਸਾਂ ਨਹੁੰਆਂ ਦੀ ਧਰਮ ਦੀ ਕਿਰਤ ਦੀ ਜਾਂਚ ਦੱਸ ਦੇ, ਪਵਿੱਤਰ ਗੁਰਬਾਣੀ ਗਾਇਨ ਕਰਨ ਦਾ ਤੇ ਉਹਦੇ ਤੇ ਚੱਲਣ ਦਾ ਸਾਨੂੰ ਸਤਿਗੁਰੂ ਜੀ ਬਲ ਉਦਮ ਬਖਸ਼ਿਸ਼ ਕਰ। ਇਹੋ ਹੀ ਅੱਜ ਸਾਰੀ ਸਮੁੱਚੀ ਮਨੁੱਖਤਾ ਨੂੰ ਧਾਰਨ ਕਰਨ ਦੀ ਲੋੜ ਆ। ਪਰ ਮੈਂ ਦੇਖਦਾ ਅੱਜ ਵੀ ਵਰਨਵਾਦ ਦੇ ਵਿੱਚ, ਊਚ ਨੀਚ ਦੇ ਵਿੱਚ, ਜਾਤ ਪਾਤ ਦੇ ਵਿੱਚ ਮੁੜ ਲੋਕਾਂ ਨੂੰ ਵੰਡਣ ਦਾ ਯਤਨ ਕੀਤਾ ਜਾ ਰਿਹਾ। ਜਿਹੜੇ ਜੀਵ ਗੁਰੂ ਕੀ ਬਾਣੀ ਦੇ ਨਾਲ ਜੁੜਦੇ ਆ, ਉਹ ਇਹਨਾਂ ਸਾਰਿਆਂ ਫਾਸਲਿਆਂ ਨੂੰ ਤੈਅ ਕਰਕੇ ਇੱਕ ਦੀ ਜੁਗਤੀ ਵਿੱਚ ਜੁੜ ਜਾਂਦੇ।